ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਸਿਖਾਇਆ ਕਿ ਕਿਸ ਤਰ੍ਹਾਂ ਸੱਤਾਧਾਰੀ ਸਰਕਾਰ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਕੋਲੋਂ ਤੇ ਮੁੱਖ ਮੰਤਰੀ ਕੋਲੋਂ ਸਵਾਲ ਪੁੱਛਣੇ ਨੇ, ਜੇਕਰ ਉਹ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਦੇ, ਜੇਕਰ ਉਹ ਪੰਜਾਬ ਦੇ ਲੋਕਾਂ ਦੀ ਲੜਾਈ ਨਹੀਂ ਲੜਦੇ। ਕਹਿੰਦਾ ਸਵਾਲ ਪੁੱਛਣਾ ਤੁਹਾਡਾ ਅਧਿਕਾਰ ਹੈ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਚੈਲੰਜ ਕਰਦੇ ਨੇ, ਫਿਰ ਮੈਦਾਨ ਛੱਡ ਕੇ ਭੱਜਦੇ ਨੇ। ਇਸੇ ਤਰ੍ਹਾਂ ਹੀ ਕੀਤਾ ਜਾ ਰਿਹਾ ਹੈ ਵਿਧਾਇਕਾਂ ਅਤੇ ਮੰਤਰੀਆਂ, ਖਾਸ ਕਰਕੇ ਪ੍ਰਧਾਨ ਦੇ ਦੁਆਰਾ। ਪੰਜਾਬ ਦਾ ਪ੍ਰਧਾਨ Aman Arora, ਜੋ ਕੈਬਨਿਟ ਮੰਤਰੀ ਵੀ ਹੈ, ਜਦੋਂ ਪੱਤਰਕਾਰ ਉਸ ਕੋਲੋਂ ਸਵਾਲ ਪੁੱਛਦੇ ਨੇ ਤੇ ਉਹ ਗੱਲਾਂ ਦਾ ਉਹਨਾਂ ਵੱਲੋਂ ਕੜਾਹ ਬਣਾਇਆ ਜਾਂਦਾ ਹੈ। ਭਾਈ, ਲੋਕਤੰਤਰ ਹੈ, ਅਸੀਂ ਸੰਵਿਧਾਨ ਦੀ ਗਰਿਮਾ ਦੇ ਵਿੱਚ ਰਹਿ ਰਹੇ ਹਾਂ ਤੇ ਮੀਡੀਆ ਨੂੰ ਲੋਕਤੰਤਰ ਦਾ ਤੀਜਾ ਥੰਮ੍ਹ ਮੰਨਿਆ ਜਾਂਦਾ ਹੈ। ਤੁਸੀਂ ਮੀਡੀਆ ਨੂੰ ਦਬਾ ਨਹੀਂ ਸਕਦੇ, ਤੁਸੀਂ ਮੀਡੀਆ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ। ਮੀਡੀਆ ਨਿਰਪੱਖ ਹੋ ਕੇ ਤੁਹਾਡੇ ਖਿਲਾਫ ਬੋਲੇਗਾ ਜੇਕਰ ਤੁਸੀਂ ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਕਿਉਂਕਿ ਇਹ ਤੁਹਾਡਾ ਖੁਦ ਦਾ ਕਹਿਣਾ ਹੈ ਕਿ ਮੰਤਰੀਆਂ ਅਤੇ ਵਿਧਾਇਕਾਂ ਅਤੇ ਮੁੱਖ ਮੰਤਰੀ ਕੋਲ ਸਵਾਲ ਪੁੱਛਣਾ ਪੰਜਾਬ ਦੇ ਲੋਕਾਂ ਦੇ, ਜਿਨ੍ਹਾਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾਈਆਂ ਨੇ, ਉਹਨਾਂ ਦੇ ਨਿੱਜੀ ਹੱਕ ਨੇ। ਲੇਕਿਨ ਇੱਧਰ ਆਪਾਂ Aman Arora ਵੱਲ ਦੇਖਦੇ ਹਾਂ ਕਿ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਤੇ ਕਿਸ ਤਰ੍ਹਾਂ ਕਿਨਾਰਾ ਕੀਤਾ।
ਅਰੋੜਾ ਸਾਹਿਬ, ਇੱਕ ਜਿਹੜਾ ਕੈਪਟਨ ਦੋ ਟਰੱਕ ਸਾਡੇ ਫੜੇ ਗਏ ਸੀ, ਉਹਨਾਂ ਸਰਕਾਰ ਤੋਂ।
ਤੁਸੀਂ ਅੱਜ ਜਿਹੜੀ ਗੱਲ ਹੈ ਉਹਦੀ ਕਰੋ ਜੀ, ਤੁਸੀਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੋ ਤੁਸੀਂ। ਠੀਕ ਹੈ, ਓਕੇ, thank you. ਨਹੀਂ ਹੋਏਗੀ।
ਅਰੋੜਾ ਸਾਹਿਬ, ਇੱਕ ਜਿਹੜਾ ਕੈਪਟਨ ਦੋ ਟਰੱਕ ਸਾਡੇ ਫੜੇ ਗਏ ਸੀ, ਉਹਨਾਂ ਸਰਕਾਰ ਤੋਂ।
ਤੁਸੀਂ ਅੱਜ ਜਿਹੜੀ ਗੱਲ ਹੈ ਉਹਦੀ ਕਰੋ ਜੀ, ਤੁਸੀਂ ਲੈਂਡ ਪੂਲਿੰਗ ਪਾਲਿਸੀ।
ਇਹ ਦੇਖੋ ਜੀ, ਜਦੋਂ ਉਹਨਾਂ ਨੇ ਪੁੱਛਿਆ ਪਾਲਿਸੀ ਬਾਰੇ, ਲੈਂਡ ਪੂਲਿੰਗ ਪਾਲਿਸੀ ਬਾਰੇ, ਜਦੋਂ ਉਹਨੂੰ ਪੁੱਛਿਆ ਨਸ਼ੇ ਬਾਰੇ, ਤੇ ਕਹਿੰਦਾ ਸਿਰਫ ਤੁਸੀਂ ਗੱਲ ਅੱਜ ਲੈਂਡ ਪੂਲਿੰਗ ਪਾਲਿਸੀ ਦੀ ਕਰੋ, ਹੋਰ ਕੋਈ ਮੇਰੇ ਕੋਲ ਸਵਾਲ ਜਵਾਬ ਨਾ ਕਰੋ। ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਥੱਕਦੇ ਨਹੀਂ ਹੁੰਦੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਕਿ ਸਾਡੇ ਕੋਲ ਸਵਾਲ ਪੁੱਛੋ। ਇੱਧਰ ਪੱਤਰਕਾਰਾਂ ਕੋਲੋਂ ਭੱਜਦੇ ਨਜ਼ਰ ਆਉਂਦੇ ਨੇ। ਪਿੰਡਾਂ ਦੇ ਵਿੱਚ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕ ਇਹਨਾਂ ਕੋਲ ਸਵਾਲ ਪੁੱਛਣਗੇ, ਫਿਰ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦਿੱਤਾ ਜਾਵੇਗਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ।